ਵੱਡੀ ਖਬਰ ਸਾਹਮਣੇ ਆ ਰਹੀ ਹੈ, ਵਾਟਰ ਕੈਨਨ ਵਾਲੇ ਨਵਦੀਪ ਜਲਬੇੜਾ ਦੀ ਗ੍ਰਿਫਤਾਰੀ ਹੈ ਜੋ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ, ਵਾਟਰ ਕੈਨਨ ਵਾਲੇ ਨਵਦੀਪ ਅਤੇ ਉਸਦੇ ਸਾਥੀ ਗੁਰਕੀਰਤ, ਜੋ ਕਿ ਹਮੇਸ਼ਾ ਸਾਏ ਦੇ ਵਾਂਗ ਅ, ਨਵਦੀਪ ਦੇ ਨਾਲ ਰਹਿੰਦਾ ਸੀ, ਉਸ ਦੀ ਗ੍ਰਿਫਤਾਰੀ ਹੋਈ ਹੈ। ਸੋ ਇਹ ਵੀ ਦੱਸ ਦਈਏ ਕਿ ਕਾਫੀ ਸਮੇਂ ਤੋਂ ਪੁਲਿਸ ਦੇ ਵੱਲੋਂ ਟਰੈਪ ਜੋ ਲਗਾਇਆ ਜਾ ਰਿਹਾ ਸੀ। ਮੋਹਾਲੀ ਏਅਰਪੋਰਟ ਨੇੜਿਓਂ ਨਵਦੀਪ ਅਤੇ ਉਸਦੇ ਸਾਥੀ ਦੀ ਗ੍ਰਿਫਤਾਰੀ ਹੋਈ ਹੈ। ਸੋ ਦੱਸ ਦਈਏ ਕਿ ਉਹੀ ਨਵਦੀਪ ਹੈ ਜਿਸਨੇ ਪਹਿਲੇ ਕਿਸਾਨੀ ਅੰਦੋਲਨ ਦੇ ਵਿੱਚ ਵਾਟਰ ਕੈਨਨ ਦਾ ਮੂੰਹ ਮੋੜਿਆ ਸੀ। ਜੀ ਹਾਂ, ਜਿਵੇਂ ਹੀ ਨਵਦੀਪ ਜਲਬੇੜਾ ਦਾ ਨਾਮ ਕਿ ਹਰ ਕਿਸੇ ਦੇ ਦਿਮਾਗ ਦੇ ਵਿੱਚ ਆਉਂਦਾ ਹੈ ਤਾਂ ਉਹੀ ਤਸਵੀਰ ਦਿਮਾਗ ਦੇ ਵਿੱਚ ਬੈਠ ਜਾਂਦੀ ਹੈ ਜਦੋਂ ਇਸਨੇ ਵਾਟਰ ਕੈਨਨ ਦਾ ਮੂੰਹ ਮੋੜ ਦਿੱਤਾ ਸੀ। ਜੀ ਹਾਂ, ਦੱਸ ਦਈਏ ਕਿ ਤਿੰਨ ਸੌ ਸੱਤ ਦੇ ਤਹਿਤ ਇਹ ਪਰਚੇ ਹੈ ਜੋ ਦਰਜ ਅ, ਨਵਦੀਪ ਤੇ ਹੋਏ ਸੀ। ਸੋ ਇਸੇ ਮਾਮਲੇ ਦੇ ਵਿੱਚ ਨਵਦੀਪ ਅਤੇ ਉਸਦੇ ਅ, ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਿਸਾਨ ਅੰਦੋਲਨ ਦੇ ਵਿੱਚ ਨਵਦੀਪ ਜਲਬੇੜਾ ਨੇ ਵੱਡੀ ਜੋ ਭੂਮਿਕਾ ਹੈ, ਅਹਿਮ ਭੂਮਿਕਾ ਨਿਭਾਈ ਸੀ। ਅੰਬਾਲਾ ਦੇ ਪਿੰਡ ਜਲਬੇੜਾ ਦਾ ਰਹਿਣ ਵਾਲਾ ਹੈ ਨਵਦੀਪ। ਸੋ ਇਸ ਵੇਲੇ ਦੀ ਵੱਡੀ ਖਬਰ ਹੈ, ਨਵਦੀਪ ਅਤੇ ਉਸਦੇ ਸਾਥੀ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕਰ ਲਈ ਗਈ ਹੈ। ਜਦੋਂ ਆਪਣੇ ਦੋਸਤਾਂ ਦੇ ਨਾਲ ਘੁੰਮਣ ਲਈ ਗਿਆ ਹੋਇਆ ਸੀ ਤਾਂ ਮੋਹਾਲੀ ਏਅਰਪੋਰਟ ਨੇੜਿਓਂ ਨਵਦੀਪ ਦੀ ਗ੍ਰਿਫਤਾਰੀ ਹੈ ਜੋ ਹੋਈ ਹੈ ਅਤੇ ਨਵਦੀਪ ਤੇ ਸਖਤ ਧਾਰਾ ਹੈ ਜੋ ਲਗਾਈ ਗਈ ਹੈ। ਹਰਿਆਣਾ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਨਵਦੀਪ ਅਤੇ ਉਸਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਹੈ। ਸੋ ਦੱਸ ਦਈਏ ਕਿ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਦੇ ਵਿੱਚ ਵੀ ਨਵਦੀਪ ਲਗਾਤਾਰ ਸਰਗਰਮ ਸੀ। ਪ੍ਰੈਸ ਵੇਲੇ ਦੀ ਵੱਡੀ ਖਬਰ ਹੈ, ਨਵਦੀਪ ਜਲਬੇੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।